बेटों का हार होगा, सुना संसार होगा, साईं गुण गाऊंगा। सुना संसार होगा, साईं गुण गाऊंगा। दाम तो न दे सकूं, भेटा मंजूर करो। सुनो दया सिंह जो जो भेट मैं चढ़ाऊंगा। माता का प्यार होगा, बेटों का हार होगा। माता का प्यार होगा, बेटों का हार होगा। सुना संसार होगा, साईं गुण गाऊंगा। सुना संसार होगा, साईं गुण गाऊंगा। दाम तो न दे सकूं, भेटा मंजूर करो। सुनो दया सिंह जो जो भेट मैं चढ़ाऊंगा। सुनो दया सिंह जो जो भेट मैं चढ़ाऊंगा। वाहिगुरु, वाहिगुरु,
ਵਾਹਿਗੁਰੂ,
वाहिगुरु, वाहिगुरु,
ਵਾਹਿਗੁਰੂ,
वाहिगुरु, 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 वाहिगुरु,
ਵਾਹਿਗੁਰੂ,
वाहिगुरु, वाहिगुरु,
ਵਾਹਿਗੁਰੂ,
वाहिगुरु, वाहिगुरु,
ਵਾਹਿਗੁਰੂ,
वाहिगुरु।
ਵਾਹਿਗੁਰੂ।
ਸੁਣੋ ਦਇਆ ਸਿੰਘ, ਦਾਮ ਤੋ ਨ ਦੇ ਸਕੋ, ਭੇਟਾ ਮਨਜ਼ੂਰ ਕਰੋ। ਸੁਣੋ ਦਇਆ ਸਿੰਘ ਜੋ ਜੋ ਭੇਟ ਮੈਂ ਚੜਾਊਂਗਾ। ਸੁਣ ਦਇਆ ਸਿੰਘ ਜੋ ਜੋ ਭੇਟ ਮੈਂ ਚੜਾਊਂਗਾ। ਪਿਤਾ ਕਟਵਾ ਕੇ ਜੈਸੀ ਖੂਨ ਕੀ ਖੁਲਾਈ ਹੋਲੀ, ਪਿਤਾ ਕਟਵਾ ਕੇ ਜੈਸੀ ਖੂਨ ਕੀ ਖੁਲਾਈ ਹੋਲੀ, ਵੈਸੇ ਹੋਲੀ ਬੇਟੋਂ ਕੇ ਖੂਨ ਸੇ ਖਿਲਾਊਂਗਾ। ਦਾਮ ਤੋ ਨ ਦੇ ਸਕੋ, ਭੇਟਾ ਮਨਜ਼ੂਰ ਕਰੋ। ਸੁਣੋ ਦਇਆ ਸਿੰਘ ਜੋ ਜੋ ਭੇਟ ਮੈਂ ਚੜਾਊਂਗਾ। ਸੁਣੋ ਦਇਆ ਸਿੰਘ ਜੋ ਜੋ ਭੇਟ ਮੈਂ ਚੜਾਊਂਗਾ।
ਸੁਣੋ ਦਇਆ ਸਿੰਘ ਜੋ ਜੋ ਭੇਟ ਮੈਂ ਚੜਾਊਂਗਾ, ਚੜਾਊਂਗਾ।
ਇਹ ਸੱਚੇ ਪਾਤਸ਼ਾਹ ਜੀ ਦੀਆਂ ਕੁਰਬਾਨੀਆਂ ਨੇ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਆਹ ਜਿਹੜਾ ਮਹੀਨਾ ਹੈ, ਇਹ ਸਾਰਾ ਇਤਿਹਾਸ ਹੀ ਖੂਨੀ ਇਤਿਹਾਸ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਸ ਕਰਕੇ ਸਾਧ ਸੰਗਤ ਕਲਗੀਧਰ ਪਾਤਸ਼ਾਹ ਜੀ ਦੀ ਯਾਦ ਵਿੱਚ, ਸਾਹਿਬਜ਼ਾਦਿਆਂ ਦੀ ਯਾਦ ਵਿੱਚ, ਮਾਤਾ ਗੁਜਰ ਕੌਰ ਦੀ ਯਾਦ ਵਿੱਚ ਸਿਮਰਨ ਕਰੋ ਵੱਧ ਤੋਂ ਵੱਧ ਮਹਾਰਾਜ ਦੇ ਚਰਨਾਂ ਵਿੱਚ, ਕਿਉਂਕਿ ਜਿਸ ਤਰ੍ਹਾਂ ਅਸੀਂ ਆਪਦੇ ਪਾਠ ਕਰਾਈ ਜਾਂਦੇ ਹਾਂ, ਕਰਾਉਣਾ ਚਾਹੀਦੇ, ਪਰ ਸਾਧ ਸੰਗਤ ਜੀ, ਜਿਹੜੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਕੋਈ ਪਾਠ ਘੱਟ ਹੀ ਕਰਾਉਂਦੇ ਆ, ਉਹ ਕਰਾਉਂਦੇ ਜਿਨ੍ਹਾਂ ਤੇ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਮਿਹਰ ਤੇਰਾ ਸਿਰ ਤੇ ਹੱਥ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਅਸੀਂ ਹੋਰ ਹੀ ਸੁੱਖ ਸਾਧਨਾਂ ਵਿੱਚ ਯਾਨੀ ਕਿ ਉਹਨਾਂ ਵੱਲ ਲੱਗ ਗਏ, ਸੁੱਖਾਂ ਵਿੱਚ ਪੈ ਗਏ, ਪਰ ਗੁਰੂ ਨੂੰ ਭੁੱਲ ਗਏ। ਤਾਂ ਗੁਰੂ ਕਲਗੀਧਰ ਪਾਤਸ਼ਾਹ ਸੱਚੇ ਪਾਤਸ਼ਾਹ ਜੀ ਨੇ ਆਪਣੇ ਤੇ ਕਿਰਪਾ ਕੀਤੀ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ ਸਾਰਿਆਂ ਨੂੰ ਜੁੜੇ ਰਹਿਣਾ। ਤੇ ਹੁਣ ਆਪਾਂ ਹਰਜਸ, ਉਸ ਤੋਂ ਉਪਰੰਤ ਅਰਦਾਸ, ਫਿਰ ਮਹਾਰਾਜ ਦੇ ਹੁਕਮ ਨੂੰ ਲੈ ਜਾਣਗੇ। ਆਓ ਪਿਆਰ ਦੇ ਦਰਸ਼ਨ ਕਰੋ।
ਹਰ ਜਸ ਗਾਇਓ ਸੰਤ ਜਨਾ ਮਿਲ, ਹਰ ਜਸ ਗਾਇਓ ਸੰਤ ਜਨਾ ਮਿਲ।
ਹਰ ਜਸ ਗਾਇਓ ਸੰਤ ਜਨਾ ਮਿਲ, ਹਰ ਜਸ ਗਾਇਓ ਸੰਤ ਜਨਾ ਮਿਲ।
ਕੋਟ ਜਨਮ ਕੇ ਦੂਖ ਗਵਾਇਓ,
ਕੋਟ ਜਨਮ ਕੇ ਦੂਖ ਗਵਾਇਓ।
ਜੋ ਚਾਹਿਤ ਸੋਈ ਮਨ ਪਾਇਓ,
ਜੋ ਚਾਹਿਤ ਸੋਈ ਮਨ ਪਾਇਓ।
ਕਰ ਕਿਰਪਾ ਹਰਿ ਨਾਮ ਦਿਵਾਇਓ,
ਕਰ ਕਿਰਪਾ ਹਰਿ ਨਾਮ ਦਿਵਾਇਓ।
ਸਰਬ ਸੁਖ ਹਰਿ ਨਾਮ ਵਡਾਈ,
ਸਰਬ ਸੁਖ ਹਰਿ ਨਾਮ ਵਡਾਈ।
ਗੁਰ ਪ੍ਰਸਾਦ ਨਾਨਕ ਮਤ ਪਾਈ,
ਗੁਰ ਪ੍ਰਸਾਦ ਨਾਨਕ ਮਤ ਪਾਈ।
ਹਰਿ ਜਸ ਗਾਇਓ ਸੰਤ ਜਨਾ ਮਿਲ, ਹਰਿ ਜਸ ਗਾਇਓ ਸੰਤ ਜਨਾ ਮਿਲ, ਹਰਿ
ਜਸ ਗਾਇਓ ਸੰਤ ਜਨਾ ਮਿਲ,
ਹਰਿ ਜਸ ਗਾਇਓ ਸੰਤ ਜਨਾ ਮਿਲ।